ਮਾਣ ਹੁੰਦਾ ਕਿ ਮੈਂ ਇੱਕ ਸ਼ਹੀਦ ਦਾ ਪੁੱਤਰ ਹਾਂ ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਦੇ ਲਈ ਸ਼ਹੀਦ ਹੋਏ ਆ। ਕਈ ਕਈ ਸਵਾਲ ਖੜ੍ਹੇ ਹੁੰਦੇ ਆ, ਮੈਂ ਚਾਹੁੰਦਾ ਨਹੀਂ ਉਹ ਸਵਾਲਾਂ 'ਤੇ ਗੱਲ ਕਰਾਂ, ਪਰ ਗੱਲ ਇਹ ਆ ਕਿ ਅਸੀਂ ਇਕੱਲੇ ਇਹ ਨਾ ਕਿਹਾ ਕਰੀਏ ਕਿ ਸਾਨੂੰ ਇੱਥੇ ਇਨਸਾਫ ਨਹੀਂ ਮਿਲਿਆ, ਸਾਨੂੰ ਧਿਆਨ ਰੱਖਣ ਦੀ ਲੋੜ ਆ। ਗਿਆ ਦੱਸਿਆ ਗਿਆ ਕਿ ਜਿਵੇਂ ਤੁਸੀਂ ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਸਾਡੇ 'ਤੇ ਗੋਲੀਆਂ ਚਲਾਈਆਂ ਸੀ, ਅਸੀਂ ਅੱਜ ਵੀ ਉਸ ਜਗ੍ਹਾ 'ਤੇ ਨਿਤਨੇਮ ਕਰ ਰਹੇ ਹਾਂ, ਤਾਂ ਉਹ ਇਨਸਾਫ ਦੀ ਗੁਹਾਰ ਉੱਥੇ ਲਾਈ ਗਈ। ਜਿਹੜੇ ਲੋਕ ਇੱਥੇ ਸਰਕਾਰ ਬਣਾ ਕੇ ਆਏ ਸੀ ਉਹਨਾਂ ਨੇ ਨਹੀਂ ਨਾ ਇਨਸਾਫ ਕੀਤਾ ਹਜੇ ਤੱਕ, ਉਹਨਾਂ ਨੇ ਨਹੀਂ ਨਾ ਇੱਥੇ ਕੋਈ ਵਾਚਿਆ, ਉਹਨਾਂ ਨੇ ਨਹੀਂ ਤਾਂ ਉਹਨਾਂ ਲੋਕਾਂ 'ਤੇ ਕਾਰਵਾਈ ਕੀਤੀ। ਅਤੇ ਇਨਸਾਫ ਹੁੰਦਾ ਕਿ ਉਹਨਾਂ ਨੂੰ ਸਖਤ ਸਜ਼ਾਵਾਂ ਨਾਲ ਦੀ ਨਾਲ ਦਿੱਤੀਆਂ ਜਾਣ, ਪਰ ਇੱਥੇ ਤਾਂ ਮਾਇਨੇ ਬਦਲ ਗਏ, ਇੱਥੇ ਤਾਂ ਸਿੱਟ ਬਣ ਗਈ, ਕਮਿਸ਼ਨ ਬਣ ਗਏ, ਕੇਸ ਟਰਾਂਸਫਰ ਹੋ ਗਏ, ਮਤਲਬ ਇਹਨਾਂ ਨੇ ਤਾਂ ਇਹ ਦਿਖਾਤਾ ਕਿ ਨਹੀਂ, ਇਹ ਰਾਹਾਂ 'ਚ ਇਨਸਾਫ ਨਹੀਂ ਮਿਲ ਸਕਦਾ।
ਕਿਸ਼ਨ ਭਗਵਾਨ ਸਿੰਘ ਜੀ ਦੇ ਅੱਜ ਦਸਵੀਂ ਬਰਸੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਤਾਂ ਸੁਖਰਾਜ ਜੀ ਸਾਡੇ ਨਾਲ ਗੱਲਬਾਤ ਕਰਦੇ ਆ। ਸੁਖਰਾਜ ਜੀ, ਅੱਜ ਦਸ ਸਾਲ ਪੂਰੇ ਹੋ ਗਏ ਤੁਹਾਡੇ ਫਾਦਰ ਸਾਹਿਬ ਜਿਹੜੇ ਇੱਥੋਂ ਦੁਨੀਆ ਤੋਂ ਚਲੇ ਗਏ ਸੀਗੇ, ਅੱਜ ਦਸਵੀਂ ਬਰਸੀ ਮਨਾਈ ਗਈ ਉਹਨਾਂ ਦੀ।
ਬਿਲਕੁਲ ਬਾਈ, ਦਸਵਾਂ ਸ਼ਹੀਦੀ ਸਮਾਗਮ ਜਿਹੜਾ ਉਹ ਪਿੰਡ ਬਹਿਬਲ ਖੁਰਦ ਨਿਆਮੀ ਵਾਲਾ ਵਿਖੇ ਮਨਾਇਆ ਗਿਆ। ਮੈਂ ਸਮੁੱਚੀ ਸੰਗਤ ਦਾ, ਗੁਰੂ ਸਾਹਿਬ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਦੀ ਛਤਰ ਛਾਇਆ ਹੇਠ ਇਹ ਸਮਾਗਮ ਆ ਜਿਹੜੇ ਮਨਾਏ ਗਏ ਆ। ਅਤੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਨ੍ਹਾਂ ਦੇ ਮਤਲਬ ਅੱਜ ਦਾ ਦਿਨ ਯਾਦ ਹੈ, ਤਾਂ ਆਪਣੇ ਸੋਸ਼ਲ ਮੀਡੀਆ ਪਲੋਟਫ ਪਲੇਟਫਾਰਮ 'ਤੇ ਉਹਨਾਂ ਨੇ ਸ਼ਰਧਾਂਜਲੀ ਭੇਟ ਕੀਤੀ ਆ। ਤਾਂ ਮੈਨੂੰ ਮਾਣ ਹੁੰਦਾ ਕਿ ਮੈਂ ਇੱਕ ਸ਼ਹੀਦ ਦਾ ਪੁੱਤਰ ਹਾਂ ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਦੇ ਲਈ ਸ਼ਹੀਦ ਹੋਏ ਆ। ਬਸ ਇਹੀ ਹੈ ਬਈ।
ਸੁਖਰਾਜ ਜੀ, ਅੱਗੇ ਦੋਨਾਂ ਪਰਿਵਾਰਾਂ ਵੱਲੋਂ ਬਹਿਬਲ ਦੇ ਵਿੱਚ ਵੱਡੇ ਗੁਰਦੁਆਰਾ ਸਾਹਿਬ ਹੈ, ਉੱਥੇ ਸ਼ਹੀਦੀ ਸਮਾਗਮ ਮਨਾਏ ਜਾਂਦੇ ਸੀਗੇ, ਅੱਜ ਤੁਹਾਨੂੰ ਘਰਾਂ ਦੇ ਵਿੱਚ ਮਨਾਉਣੇ ਪੈ ਗਏ।
ਨਹੀਂ ਦੇਖੋ, ਇਹ ਤਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਬਈ, ਗੱਲ ਇਹ ਆ ਕਿ ਜਦੋਂ ਅਨਾਉਂਸ ਕਰ ਦਿੱਤਾ ਜਾਂਦਾ ਉਦੋਂ ਸਾਰੀਆਂ ਜਥੇਬੰਦੀਆਂ ਆ ਜਾਂਦੀਆਂ, ਉਦੋਂ ਸਾਰੇ ਕਹਿੰਦੇ ਆ ਕਿ ਅਸੀਂ ਮਨਾਉਣਾ, ਅਸੀਂ ਕੋਈ ਪਾਸੇ ਰੱਖ ਲੈਂਦਾ, ਕੋਈ ਕਿੱਥੇ ਰੱਖ ਲੈਂਦਾ, ਕੋਈ ਕਿਵੇਂ ਕਹਿ ਦਿੰਦਾ। ਤਾਂ ਪਰ ਗੱਲ ਇਹ ਸੀਗੀ, ਇਸ ਵਾਰ ਮੈਂ ਕਿਹਾ ਸੀ ਵੀ ਚੌਦਾਂ ਤਰੀਕ ਤਾਂ ਸਾਰਿਆਂ ਨੂੰ ਯਾਦ ਹੀ ਹੈ ਕਿਉਂਕਿ ਦੁਖਾਂਤ ਬਹੁਤ ਵੱਡਾ, ਤਾਂ ਤਰਾਸਦੀ ਇਹ ਹੈ ਕਿ ਕੋਈ ਜਥੇਬੰਦੀ ਉੱਥੇ ਨਹੀਂ ਪਹੁੰਚੀ ਮਨਾਉਣ। ਕੋਈ ਜਥੇਬੰਦੀ ਨੇ ਇਹ ਵਾਚਿਆ ਹੀ ਨਹੀਂ ਗਾ ਕਿ ਬਈ ਉੱਥੇ ਸਮਾਗਮ ਹੋਣਾ ਚਾਹੀਦਾ। ਅਸੀਂ ਆਪਣੇ ਜਿਵੇਂ ਅੱਗੇ ਪ੍ਰੋਗਰਾਮ ਹੁੰਦਾ ਘਰੇ ਤਾਂ ਹਰ ਵਾਰੀ ਹੁੰਦਾ ਹੀ ਆ, ਅਤੇ ਉਸੇ ਤਰੀਕੇ ਨਾਲ ਹੀ ਫਿਰ ਬਈ ਕਈ ਕਈ ਸਵਾਲ ਖੜ੍ਹੇ ਹੁੰਦੇ ਆ। ਮੈਂ ਚਾਹੁੰਦਾ ਨਹੀਂ ਉਹ ਸਵਾਲਾਂ 'ਤੇ ਗੱਲ ਕਰਾਂ, ਪਰ ਗੱਲ ਇਹ ਆ ਕਿ ਅਸੀਂ ਇਕੱਲੇ ਇਹ ਨਾ ਕਿਹਾ ਕਰੀਏ ਕਿ ਸਾਨੂੰ ਇੱਥੇ ਇਨਸਾਫ ਨਹੀਂ ਮਿਲਿਆ, ਸਾਨੂੰ ਧਿਆਨ ਰੱਖਣ ਦੀ ਲੋੜ ਆ। ਕਿਹੜੇ ਦਿਨ ਹੋਇਆ ਸੀ, ਕਦੋਂ ਹੋਇਆ ਸੀ, ਜਿਹੜੀਆਂ ਜਥੇਬੰਦੀਆਂ ਪਹਿਲਾਂ ਮਨਾਉਂਦੀਆਂ ਰਹੀਆਂ ਉਹਨਾਂ ਦਾ ਵੀ ਹੱਕ ਬਣਦਾ ਸੀ, ਤਾਂ ਮਨਾਉਣਾ ਚਾਹੀਦਾ ਸੀਗਾ। ਚਲੋ ਕੋਈ ਗੱਲ ਨਹੀਂ, ਮਤਲਬ ਮੈਨੂੰ ਤਾਂ ਇਸ ਗੱਲ ਦਾ ਗਿਲਾ ਨਹੀਂ ਹੈਗਾ। ਸਵੇਰੇ ਬਹਿਬਲ ਆਪਣਾ ਬਹਿਬਲ ਕਲਾਂ ਨੂੰ ਗੋਲੀਕਾਂਡ ਨੂੰ ਸਮਰਪਿਤ ਅਤੇ ਬੇਅਦਬੀ ਨੂੰ ਸਮਰਪਿਤ ਕੋਟਕਪੂਰਾ ਬੱਤੀਆਂ ਵਾਲੇ ਚੌਂਕ ਵਿੱਚ ਲਾਹਨਤ ਦਿਹਾੜੇ ਦੇ ਰੂਪ ਦੇ ਵਿੱਚ ਅਸੀਂ ਜਿੰਨੀਆਂ ਕੁ ਜਥੇਬੰਦੀਆਂ ਉੱਥੇ ਪਹੁੰਚੀਆਂ, ਮੈਂ ਸਾਰੀਆਂ ਦਾ ਧੰਨਵਾਦ ਕਰਦਾ। ਉਹਨਾਂ ਦੇ ਸਹਿਯੋਗ ਦੇ ਨਾਲ ਨਿਤਨੇਮ ਕੀਤਾ ਗਿਆ, ਦੱਸਿਆ ਗਿਆ ਕਿ ਜਿਵੇਂ ਤੁਸੀਂ ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਸਾਡੇ 'ਤੇ ਗੋਲੀਆਂ ਚਲਾਈਆਂ ਸੀ, ਅਸੀਂ ਅੱਜ ਵੀ ਉਸੇ ਜਗ੍ਹਾ 'ਤੇ ਨਿਤਨੇਮ ਹੀ ਕਰ ਰਹੇ ਹਾਂ। ਤਾਂ ਉਹ ਇਨਸਾਫ ਦੀ ਗੁਹਾਰ ਉੱਥੇ ਲਾਈ ਗਈ ਹੈ ਜੀ।
ਦਸ ਸਾਲ ਹੋ ਗਏ, ਹੁਣ ਤੱਕ ਇਨਸਾਫ ਮਿਲਿਆ?
ਇਨਸਾਫ ਤਾਂ ਮਿਲੇ ਨਹੀਂ ਨਾ ਬਾਈ। ਗੁਰੂ ਸਾਹਿਬ ਦੀ ਕਚਹਿਰੀ ਦੇ ਵਿੱਚ ਜਿਹੜਾ ਉਹ ਉਹ ਚੱਲ ਰਿਹਾ, ਗੁਰੂ ਸਾਹਿਬ ਦੀ ਕਚਹਿਰੀ ਦੇ ਵਿੱਚ ਇਨਸਾਫ ਜ਼ਰੂਰ ਮਿਲੂਗਾ ਅਤੇ ਮਿਲ ਵੀ ਰਿਹਾ। ਪਰ ਜੇ ਜਿਹੜੇ ਲੋਕ ਇੱਥੇ ਸਰਕਾਰ ਬਣਾ ਕੇ ਆਏ ਸੀ, ਉਹਨਾਂ ਨੇ ਨਹੀਂ ਨਾ ਇਨਸਾਫ ਕੀਤਾ ਹਜੇ ਤੱਕ, ਉਹਨਾਂ ਨੇ ਨਹੀਂ ਨਾ ਇੱਥੇ ਕੋਈ ਵਾਚਿਆ, ਉਹਨਾਂ ਨੇ ਨਹੀਂ ਤਾਂ ਉਹਨਾਂ ਲੋਕਾਂ 'ਤੇ ਕਾਰਵਾਈ ਕੀਤੀ। ਸੋ ਇਹੀ ਆ ਕਿ ਸਾਡੇ ਲੋਕਾਂ 'ਚ ਏਕਾ ਇਤਫਾਕ ਹੋਵੇ ਅਤੇ ਅਸੀਂ ਉਹਨਾਂ ਲੋਕਾਂ ਨੂੰ ਸਵਾਲ ਕਰ ਸਕੀਏ, ਸਰਕਾਰਾਂ ਨੂੰ ਸਵਾਲ ਕਰ ਸਕੀਏ ਜਿਹੜੀਆਂ ਇੱਥੇ ਝੂਠੇ ਲਾਰੇ ਲਾ ਕੇ ਬਣੀਆਂ।
ਜਿਹੜੀਆਂ ਸਰਕਾਰਾਂ ਆਈਆਂ, ਉਹਨਾਂ ਨੇ ਤੁਹਾਨੂੰ ਭਰੋਸਾ ਦਵਾਇਆ ਸੀ, ਹੁਣ ਤੱਕ ਉਹਨਾਂ ਭਰੋਸਿਆਂ ਤੇ ਖਰੀਆਂ ਉਤਰੀਆਂ? ਕਿੱਥੋਂ ਕੁ ਤੱਕ ਹੈ ਜਿਹੜਾ ਤੁਹਾਨੂੰ ਇਨਸਾਫ ਹੁਣ ਤੱਕ ਮਿਲਿਆ? ਕਿੰਨਾ ਕੁ ਜਿਹੜਾ ਇਨਸਾਫ ਤੁਹਾਨੂੰ ਮੰਨਦੇ ਹੋ ਤੁਸੀਂ ਆ ਬਾਕੀ ਰਹਿੰਦਾ ਜੀ?
ਇਹ ਤਾਂ ਇਨਸਾਫ ਦੇ ਮਾਇਨੇ ਬਦਲ ਦਿੱਤੇ। ਇਨਸਾਫ ਹੁੰਦਾ ਕਿ ਉਹਨਾਂ ਨੂੰ ਸਖਤ ਸਜ਼ਾਵਾਂ ਨਾਲ ਦੀ ਨਾਲ ਦਿੱਤੀਆਂ ਜਾਣ, ਪਰ ਇੱਥੇ ਤਾਂ ਮਾਇਨੇ ਬਦਲ ਗਏ। ਇੱਥੇ ਤਾਂ ਸਿੱਟ ਬਣ ਗਈ, ਕਮਿਸ਼ਨ ਬਣ ਗਏ, ਕੇਸ ਟਰਾਂਸਫਰ ਹੋ ਗਏ। ਮਤਲਬ ਇਹਨਾਂ ਨੇ ਤਾਂ ਇਹ ਦਿਖਾਤਾ ਕਿ ਨਹੀਂ, ਇਹ ਰਾਹਾਂ 'ਚ ਇਨਸਾਫ ਨਹੀਂ ਮਿਲ ਸਕਦਾ। ਤਾਂ ਮੈਂ ਇਹੀ ਕਹੂੰਗਾ ਕਿ ਜਿਹੜੀ ਸਰਕਾਰ ਇਹ 'ਤੇ ਇਨਸਾਫ ਕਰਨ ਦੀ ਗੱਲ ਕਰਕੇ ਸੀ, ਉਹ ਇਹ 'ਤੇ ਗੌਰ ਕਰੇ, ਉਹ ਉਹਨਾਂ ਲੋਕਾਂ 'ਤੇ ਕਾਰਵਾਈ ਕਰੇ। ਪੰਜਾਬ ਦੇ ਲੋਕ ਇਹਨਾਂ ਤੋਂ ਆਸ ਛੱਡ ਚੁੱਕੇ ਆ ਇਹ ਗੱਲ ਨੂੰ ਲੈ ਕੇ ਕਿ ਵੀ ਇਹ ਇਨਸਾਫ ਕਰਨਗੇ। ਸਾਡੀ ਗੁਰੂ ਸਾਹਿਬ 'ਤੇ ਡੋਰੀ ਹੈ ਅਤੇ ਉਹਨਾਂ ਨੇ ਇਨਸਾਫ ਕਰ ਦੇਣਾ, ਉਹ ਕਰ ਵੀ ਰਹੇ ਆ। ਕਿਉਂਕਿ ਜਿਨ੍ਹਾਂ ਦੇ ਰਾਜ 'ਚ ਹੋਇਆ ਉਹ ਦੇਖੋ, ਜਿਹੜੇ ਤੇ ਸਰਕਾਰ ਬਣਾ ਕੇ ਆਏ ਉਹਨਾਂ ਦਾ ਅੱਜ ਹਸ਼ਰ ਦੇਖੋ, ਜਿਹੜੇ ਨੇ ਫੇਰ ਬਣਾਈ ਆ ਉਹਨਾਂ ਦਾ ਹਸ਼ਰ ਇਦੋਂ ਵੀ ਮਾੜਾ ਹੋਊਗਾ।
ਮਤਲਬ ਸਰਕਾਰਾਂ ਤੇ ਤੁਹਾਨੂੰ ਕੋਈ ਭਰੋਸਾ ਨਹੀਂ?
ਸਰਕਾਰਾਂ ਤੇ ਬਾਈ, ਸਰਕਾਰਾਂ ਭਰੋਸੇ ਦੇ ਕਾਬਲ ਰਹੀਆਂ ਤਾਂ ਦੱਸੋ ਕਿਹੜਾ ਕਿਹੜਾ ਸਰਕਾਰਾਂ ਨੇ? ਜਿਹੜੇ ਮੁੱਦੇ 'ਤੇ ਤੁਸੀਂ ਆਏ ਹੋ, ਤੁਸੀਂ ਉਹਦੇ 'ਤੇ ਕਦੇ ਬੋਲੇ ਨਹੀਂ, ਉਹ 'ਤੇ ਤੁਸੀਂ ਗੱਲ ਨਹੀਂ ਕੀਤੀ, ਤਾਂ ਫਿਰ ਤੁਸੀਂ ਤੁਹਾਨੂੰ ਲੋਕ ਸੀਰੀਅਸ ਕਿਉਂ ਲੈਣ?
ਜਿਵੇਂ ਹੁਣ ਲਾਹਨਤ ਦਿਹਾੜੀ ਦੇ ਵਿੱਚ ਵੀ ਕਾਫੀ ਮਹਾਨ ਸ਼ਖਸੀਅਤਾਂ ਉੱਥੇ ਪਹੁੰਚੀਆਂ, ਉਹਨਾਂ ਵੱਲੋਂ ਅੱਜ ਜਿਵੇਂ ਹੁਣ ਉੱਥੇ ਇੱਕ ਲਾਹਨਤ ਮੰਗ ਪੱਤਰ ਵੀ ਜਿਹੜਾ ਜਾਰੀ ਕੀਤਾ ਗਿਆ, ਉਹਨਾਂ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਰੂਪ?
ਨਹੀਂ, ਅਸੀਂ ਹਾਂ ਇੱਕ ਇੱਕ ਕਮੇਟੀ ਬਣਾਈ ਹੈ ਜਿਹਦੀ ਜਿਹੜੀ ਇੱਥੇ ਵਿਚਾਰ ਕਰੂਗੀ, ਸਾਰੀ ਟਾਈ ਅਪ ਕਰੂਗੀ, ਤਾਂ ਉਹਨਾਂ ਲੋਕਾਂ ਦੇ ਨਾਲ ਰਾਬਤਾ ਵੀ ਕਰਾਂਗੇ ਜਿਹੜੇ ਇੱਥੇ ਕੇਸਾਂ ਦੀਆਂ ਪੈਰਵਾਈਆਂ ਵੀ ਕਰ ਰਹੇ ਆ। ਤਾਂ ਇੱਕ ਵਧੀਆ ਤਰੀਕੇ ਦੇ ਨਾਲ ਅਸੀਂ ਆਪਣੀ ਸੰਗਤ ਨੂੰ ਜਾਗਰੂਕ ਕਰ ਸਕਦੇ ਹਾਂ, ਉਹ ਅਸੀਂ ਕੋਸ਼ਿਸ਼ ਜਿਹੜੀ ਕਰਾਂਗੇ।
ਗੁਰਜੀਤ ਸਰਾਵਾਂ ਦਾ ਉਹਨਾਂ ਦੇ ਆਪਦੇ ਘਰੇ ਹੋਇਆ ਉਹਨਾਂ ਦਾ ਅੱਜ।
ਨਹੀਂ ਦੇਖੋ, ਉਹ ਤਾਂ ਆਏ ਸਾਲ ਕਰਦੇ ਹੀ ਆ, ਉਹ ਤਾਂ ਹੁੰਦਾ ਹੀ ਆ, ਇਹ 'ਚ ਕੋਈ ਦੋ ਰਾਹਾਂ ਵਾਲੀ ਗੱਲ ਨਹੀਂ ਆ। ਸੋ ਗੁਰੂ ਸਾਹਿਬ ਦਾ ਸ਼ੁਕਰਾਨਾ, ਸ਼ਹੀਦਾਂ ਸਿੰਘਾਂ ਦੇ ਸਮਾਗਮ ਆ, ਥਾਂ ਥਾਂ ਹੋਣੇ ਚਾਹੀਦੇ ਆ, ਘਰ ਘਰ ਹੋਣੇ ਚਾਹੀਦੇ ਆ, ਇਹ 'ਚ ਕੋਈ ਐਡੀ ਗੱਲ ਨਹੀਂ ਹੈਗੀ ਬਈ।
ਧੰਨਵਾਦ। ਤਾਂ ਇਹ ਸਨ ਸੁਖਰਾਜ ਸਿੰਘ ਤੇ ਅੱਜ ਉਹਨਾਂ ਦੇ ਪਿਤਾ ਦੀ ਦਸਵੀਂ ਬਰਸੀ ਹੈ, ਉਹ ਮਨਾਈ ਗਈ ਹੈ। ਤਾਂ ਹੁਣ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ, ਪਰ ਉਸੇ ਗੱਲ ਤੇ ਇਹ ਹਜੇ ਵੀ ਅੜੇ ਹੋਏ ਨੇ ਕਿ ਸਾਨੂੰ ਜਿਹੜਾ ਇਨਸਾਫ ਹੈ ਅੱਜ ਤੱਕ ਨਹੀਂ ਮਿਲਿਆਗਾ। ਤਾਂ ਉਹਨਾਂ ਦੇ ਪਿਤਾ ਨੂੰ ਹਜੇ ਤੱਕ ਜਿਹੜੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੇਗੀ। ਤਾਂ ਇਹਨਾਂ ਦਾ ਇਹੀ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਰਫ ਤੇ ਸਿਰਫ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਹੀ ਭਰੋਸਾ ਹੈ, ਉਹਨਾਂ ਦੇ ਜਿਹੜੀ ਰਹਿਨੁਮਾਈ ਹੇਠ ਹੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਮਿਲੂਗਾ। ਸਰਕਾਰਾਂ ਤੇ ਸਾਨੂੰ ਕੋਈ ਭਰੋਸਾ ਨਹੀਂ। ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਜੋ ਇਹਨਾਂ ਦੀ ਸੋਚ ਹੈ ਉਹ ਇਨਸਾਫ ਮਿਲੇਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਹੋਊਗੀ ਔਰ ਸਰਕਾਰਾਂ ਜਿਹੜੀਆਂ ਪਿੱਛੇ ਹਟਣਗੀਆਂ।
Gurjeet Singh Ramana, D five channel Punjabi, ਪਿੰਡ ਨਿਆਮੀ ਵਾਲਾ, ਬਹਿਬਲ ਖੁਰਦ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।